ਹਾਂਜੀ ਸਰ ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ ਹੈ ਉਹਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ ਕੀ ਸਾਰਾ ਮੈਟਰ ਹੈ ਸਰ 4/3/2013 ਨੂੰ ਇੱਕ ਪਰਚਾ ਹੋਇਆ ਸੀ ਜੀ ਦਮਿੰਦਰ ਕੁਮਾਰ ਸਾਹ ਸਿੰਘ ਅਰਵਿੰਦ ਸਿੰਘ ਉਸੋਸ਼ੀ ਮਨਜਿੰਦਰ ਸਿੰਘ ਉਸਾਪਾ ਕਵਲਦੀਪ ਸਿੰਘ ਤੇ ਗਗਨਪ੍ਰੀਤ ਸਿੰਘ ਦੇ ਨਾਮ ਜੀ ਉਸ ਤੋਂ ਬਾਅਦ ਸਰ 5 ਜਣੇ ਦੋਸ਼ੀ ਫਿਰ ਤੇ ਸੁਣਵੀਂ ਅਪਲੀਕੇਸ਼ਨ ਚ ਲੈ ਆਏ ਸੀ ਜੀ ਠੀਕ ਹੈ ਜੀ ਅੱਜ ਜੋ ਸਾਰੇ ਦੋਸ਼ੀ 11 11 ਦੋਸ਼ੀ ਸਾਰੇ ਦੋਸ਼ੀ ਕਰਾਰ ਕੀਤੇ ਗਏ ਪ੍ਰਿੰਕਪਲ ਜਸਾ ਵਡੀਸ਼ਨਲ ਸੈਸ਼ਨ ਜੇਂਦਰ ਤਰਤਾਰ ਮਾਦਮ ਜੀ ਤੇ ਜਿਨ੍ਹਾਂ ਵਿੱਚੋਂ ਨੌ ਜਿਹੜੇ ਦੋਸ਼ੀ ਸੀ ਜਿੱਚ ਦਵਿੰਦਰ ਕੁਮਾਰ ਸਾਦਰ ਸਿੰਘ ਅਰਵਿੰਦਰ ਸਿੰਘ ਉਸੋਸ਼ੀ ਮਨਜਿੰਦਰ ਸਿੰਘ ਉਸਾਬਾ ਕਵਲਦੀਪ ਸਿੰਘ ਅਸ਼ਵਨੀ ਕੁਮਾਰ ਤਰਸੀਮ ਸਿੰਘ ਤੇ ਹਰਜਿੰਦਰ ਸਿੰਘ ਇਹ 3 क्लॉस 1 क्लॉस 10 ਐਂਡ ਸੈਕਸ਼ਨ 4 304 ਸੈਂਡ ਸ਼ਡੂਲ ਡਰਾਈ ਬੈਕ ਦੇ ਵਿੱਚ 354 48 190 ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਤੇ ਜਿਹੜੇ ਗੁਰਦੀਪ ਗੁਰਦੀਪ ਰਾਜ ਨਰਿੰਦਰਜੀਤ ਸਿੰਘ ਐਸਆਈ ਤੇ ਗਗਨਦੀਪ ਸਿੰਘ ਉਹ 323 148 10506 ਆਪੀਸੀ ਦੇ ਵਿੱਚ ਦੋ ਸ਼ਿਕਰਾਤ ਹੋਏ ਸਰ ਇਹਦੇ ਵਿੱਚ ਕੋਈ ਪੋਲਿਟਿਕਸ ਦਾ ਨਾਮ ਹੀ ਆ ਰਿਹਾ ਜੀ ਹਾਂ ਜੀ ਮਨਜਿੰਦਰ ਸਿੰਘ ਲਾਖਪੁਰਾ ਜੀ ਉਹ ਖਡੂ ਸਾਹਿਬ ਐਮਐਲਏ ਆ ਉਹ ਹੀ ਕੋਈ ਸ਼ਿਕਾਇਤ ਆ ਰਹੀ ਜੀ ਜੀ ਕੇਸ ਗੱਜ ਕੋ ਚੱਲ ਰਿਹਾ ਜੀ ਹਾਂਜੀ ਕੇਸ ਜੱਜ ਕੋ ਕੇਸ ਚੱਲ ਰਿਹਾ ਜੀ ਟ੍ਰਿੰਕ ਮਾਜ ਜੱਜ ਸਾਹਿਬ ਅਡੀਸ਼ਨਲ ਜੇ ਤਾਂ ਠੀਕ ਹਾਂਜੀ ਮੈਡਮ ਜੀ 13 ਸਾਲ ਬਾਅਦ ਇਨਸਾਫ ਹੋ ਗਿਆ ਕੀ ਕਹਿਣਾ ਚਾਹੁੰਦੇ ਹੋ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਨੂੰ 13 ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅਮਿਤ ਤਾਨਜੀ ਦਾ ਬਹੁਤ ਦਿਲੋਤਨਵਾਦ ਕਰਦੀ ਆਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਦੇ ਇੰਨੀਆਂ ਕਠਿਨਾਈਆਂ ਸਹਕੇ ਸਿਰਫ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਦਿੱਤਾ ਮੇਰੇ ਨਾਲ ਓਡੇ ਦਾ ਮੁੱਦਾ ਲੱਗਦਾ ਲੱਗਦਾ ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ? ਮੈਂ ਮਤੇ ਪੂਰਾ ਮੈਨੂੰ ਭਰੋਸਾ ਹੈ ਮਾਨਯੋਗ ਕੋਰਟ ਕਿ ਜੇ ਅੱਜ ਉਹਨਾਂ ਨੇ ਸਜ਼ਾ ਸੁਣਾਈ ਹੈ ਔਰ ਵੱਤ ਤੋਂ ਵੱਤ ਜੜਾ ਆ ਉਹਨਾਂ ਨੂੰ ਸਹਾ ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣਗੇ ਕਿਉਂਕਿ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ। ਮੈਂ ਜੀ ਵੇਖਿਆ ਜਾਵੇ ਤਾਂ ਐਸ்சி ਭਾਈਚਾਰੇ ਨੂੰ ਬਹੁਤ ਘਾਟ ਇਨਸਾਫ ਮਿਲਦੇ ਆ ਪਰ ਤੁਹਾਡਾ ਵੀ ਸੰਘਰਸ਼ ਬਹੁਤ 13 ਸਾਲ ਲੰਮਾ ਹੋਇਆ ਵਾ। ਉਸ ਤੇ ਕੀ ਕਹਿਣਾ ਚਾਹੁੰਦੇ ਜੀ? ਮੈਂ ਆਪਦੇ ਚੈਨਲ ਦੇ ਮਾਧਿਅਮ ਰਹਿ ਗੱਸਣਾ ਚਾਹੁੰਦੀ ਆ ਕਿ ਮੈਂ ਇੰਨੀਆਂ ਕਹਾਣੀਆਂ ਆਈਆਂ ਦੇਖੀਆਂ ਇਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਜੀ ਮੇਰੇ ਪਰਿਵਾਰ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਲਤਾੜਿਆ ਗਿਆ। ਪਰ ਅਸੀਂ 13 ਸਾਲ ਨਾ ਕਈ ਯਾਰ ਇੱਕ ਟਾਈਮ ਦੀ ਰੋਟੀ ਖਾਦੀ ਤੇ ਇੱਕ ਟਾਈਮ ਨਹੀਂ ਖਾਦੀ ਔਰ ਮੇਰੇ ਬਾਪਾ ਔਰ ਮੇਰੇ ਬ੍ਰਦਰ ਸਾਰੀ ਵਾਰ ਆਪਣੀ ਮਾਰ ਨੇ ਐਸ ਤਰ੍ਹਾਂ ਸਪੈਂਟ ਤੇ ਰਹਿਨੇ ਨੇ ਤੇ ਅੱਜ ਖੁਸ਼ੀ ਬਹੁਤ ਆ ਆਸੂ ਵਹੀੜੇ ਦੁੱਖ ਦੇ ਨਹੀਂ ਆ ਕਿਉਂਕਿ ਅੱਜ ਖੁਸ਼ੀ ਰਿਆ ਮੈਂ ਸਾਭ ਲਿਆ ਇਸ ਕਰਕੇ ਲੋਕ ਜਿਹੜੇ ਸਾਡੇ ਕਰੀਬ ਨੇ ਉਹਨਾਂ ਨੂੰ ਰਾਸਤੇ 'ਚ ਹੀ ਮਾਰ ਦਿੱਤਾ ਜਾਂਦਾ ਰਾਸਤੇ 'ਚ ਹੀ ਉਹਨਾਂ ਦਾ ਜਿਹੜਾ ਗਲਤ ਕਰ ਦਿੱਤਾ ਜਾਂਦਾ ਡਰਦੇ ਲੋਕ ਬੈਠ ਜਾਂਦੇ ਨੇ ਤੇ ਮਰ ਮੈਂ ਇਹ ਮਨ ਚ ਧਾਰਿਆ ਸੀ ਕਿ ਮਰਨਾ ਇੱਕ ਦਿਨ ਇਹਨਾਂ ਇਨਸਾਨ ਨੇ ਅਸੀਂ ਇਨਸਾਫ ਲੈ ਕੇ ਮਰਨਾ ਹੈ। ਔਰ ਸੱਚ ਦੇ ਰਾਹ ਤੇ ਚੱਲਣਾ ਹਮੇਸ਼ਾ ਇਨਸਾਫ ਲੈਣਾ ਹੈ। ਝੂਠ ਪੈਣੀ ਐ ਸੱਚੀ ਸੀ ਪੈਣੀ ਮਾਨੂੰ ਇਨਸਾਫ ਮਿਲਣਾ ਹੈ। ਜੀ ਮੈਂ ਕਿਹੜੇ ਦੋਸ਼ੀ ਇੱਕ ਜਿਹੜੇ ਆਪ ਤੋਂ ਐਮ.ਐਲ.ਏ ਵੀ ਆ ਉਸ ਦਾ ਕੀ ਨਾਮ ਜੀ? ਮਨਜਿੰਦਰ ਸਿੰਘ ਫਸਾਬਾ ਜੀ ਲਾਲਪੁਰਾ ਜਿਹਨੂੰ ਕਹਿ ਦਿੰਦੇ ਹੁਣ। ਜੀ ਐਮ.ਐਲ.ਏ ਖਡੂਰ ਸਾਹਿਬ ਹਲਕਾ ਕਰਨਤਾਰ ਤੋਂ ਜੇ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਹੈ ਜੀ। ਜੀ हां जी बाबा जी लंबा संघर्ष ਤੋਂ ਬਾਅਦ ਅੱਜ ਜਿੱਤ ਹੋਈ ਕੀ ਕਹਿਣਾ ਚਾਹੁੰਦੇ ਹਾਂ ਜੀ ਜਵਾਦ ਮੀਤੀ ਜਗੂ ਗਿਆਨਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸੋ ਪਿਛਲੇ ਲਗਾਤਾਰ 13 ਸਾਲਾਂ ਤੋਂ ਜਿਹੜੀਆਂ ਕੇਸਵਰ ਸੀਗੇ ਜਿਹੜੇ ਉਹਨਾਂ ਬਹੁਤ ਜ਼ਿਆਦਾ ਤੁਮਕਾ ਹੈ ਡਰਾਇਆ ਖੋਪ ਜਣ ਕੇ ਆਪਣੀ ਮਨੋ ਦਿਖਾਇਆ ਪਰ ਜਿੱਥੇ ਸਮਾਜ ਦੀ ਏਕਤਾ ਅਖੰਡਤਾ ਨੇ ਇੱਥੇ ਸੱਤ ਤੋਂ ਵੱਡਾ ਯਤਨ ਕੀਤਾ ਕਿਉਂਕਿ ਸਮਾਜ ਵੱਲੋਂ ਹਮੇਸ਼ਾ ਸਾਨੂੰ ਕਿਹਾ ਗਿਆ ਤੁਸੀਂ ਕਰਨਾ ਹੈ ਤੇ ਅੱਜ ਉਹ ਲੜਾਈ ਜਿਹੜੀ ਆ ਉਹ ਸਮਾਜ ਦੀ ਤਾਕਤ ਨਾਲ ਤੇ ਕੋੜ ਦੇ ਇਨਸਾਨਾਂ ਨਾਲ 바ਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦੇ ਕਾਨੂੰਨਾਂ ਜਿਹੜਾ ਆ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਆ ਮਾਨਯੋਗ ਕੋਰ ਜਿਲ੍ਹਾ ਤਰਨਤਾਰਨ ਵੱਲੋਂ ਜਿਹੜਾ ਦੋਸ਼ੀ ਆ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਇਕਰਾਰ ਕਰ ਦਿੱਤਾ ਗਿਆ ਸੋ ਇਹਦੇ ਨਾਲ ਨਾ ਮੈਂ ਦੱਸਣਾ ਚਾਹੁੰਨਾ ਹੈ ਕਿ ਵੇਖੋ ਸਿਖਾਵੇਂ ਦੋਸ਼ੀ ਸਿਆਸਤਦਾਨ ਸੀਗੇ ਜੀ ਯਾਨੀ ਕਿ ਹਰਕਾ ਦਾ ਇਹ ਵਿਵਾਨ ਸਫਾ ਹਲਕਾ ਕਡੂ ਸਾਹਿਬ ਤੋਂ ਐਮ ਐਨ ਏ ਮਨਜਿੰਦਰ ਸਿੰਘ ਲਾਲਪੁਰਾ ਅਤੇ ਪੁਲਿਸ ਮੁਲਾਜ਼ਮ ਜਿਨ੍ਹਾਂ ਵੱਲੋਂ ਭਾਵੇਂ ਸਨ ਡਰਾਇਆ ਗਿਆ ਸੀਗਾ ਧੱਕੇ ਮਾਰੇ ਗਏ ਭਾਵੇਂ ਤੇ ਆਪਣੀ ਵੱਲੋਂ ਇਸ ਪੇਸ ਤੋਂ ਪਿੱਛੇ ਹਟਣ ਨਹੀਂ ਕਿਹਾ ਗਿਆ ਪਰ ਇੱਥੇ ਮੈਂ ਆਪਣੇ ਮਿਸਰੀਆ ਅਤੇ ਪੂਰੀ ਫੈਮਲੀ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਆ ਸਮਾਜ ਦੀ ਜਿੱਤ ਕਰਨ ਦੀ ਜੜੀ ਅਤੇ ਆਪਣੇ ਭਾਈਚਾਰੇ ਚ ਸਭ ਤੋਂ ਵੱਡੀ ਇਹ ਮਸਾਲਾ ਹੀ ਕਹਦਾ ਕਰਨ ਕਿਉਂ ਮੈਂ ਰਵਿੰਦਰ ਕੌਰ ਸਮਾ ਵੱਲੋਂ ਹੌਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਡੇ ਪਰਿਵਾਰ ਨਾਲ ਤੱਕਾ ਹੁੰਦਾ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਤੁਸੀਂ ਲੜਾਈ ਲੜਨੀ ਆ ਤਾਂ ਜੋ ਆਪਾਂ ਜਿੱਤ ਕੇ ਜਿਹੜਾ ਅਸੀਂ ਇੱਕ ਦੇ ਵਿੱਚ ਨਹੀਂ ਸਜਾ ਕਰਾਈਏ ਕਿਉਂਕਿ ਆ ਸ਼ੀਡੂਲ ਕਾਸਟ ਅੰਦਰ ਵਿੱਚ ਜਿਹੜੀ ਆ ਉਤਰਨ ਦਰਨਾ ਅਦਾਲਤ ਨੇ ਜਿਹੜੀ ਆ ਉਹ ਦੋਸ਼ੀ ਕਰਾਰ ਕੀਤੀ ਆ ਮੁਜਰਮਾਂ ਬਾਬਾ ਜੀ કુલ ਦੋਸ਼ੀ ਕਿੰਨੇ ਆ ਤੇ ਟੋਟਲ ਦੋਸ਼ੀ 13 ਸੀ ਜਿਹਦੇ ਚਿਹਰੇ ਦੀ ਡੈਥ ਹੋ ਗਈ ਆ 12 ਦੋਸ਼ੀਆਂ ਨੂੰ ਜਿਹੜਾ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ ਜਿਹਦੇ ਵਿੱਚੋਂ 9 ਦੋਸ਼ੀਆਂ ਨੂੰ ਜਿਹੜਾ ਆ ਉਹ ਅਸਿਆਕ ਦੇ ਅਧੀਨ ਤੇ ਵੱਖ-ਵੱਖ ਧਾਰਾਵਾਂ ਦੇ ਅਧੀਨ ਅਧਿਆ ਹੋਈ ਹੈ ਤਿੰਨ ਦੋਸੀ ਜਿਹੜੇ 80 ਸੀਗੇ ਉਹਨਾਂ ਨੂੰ ਜਿਹੜੀਆਂ 323 506 148 150 ਅਤੇ ਹੋਰ ਧਾਰਾਵਾਂ ਅਧੀਨ ਜਿਹੜੀਆਂ ਉਹ ਸਜ਼ਾ ਹੋਈ ਹੈ ਮਾਂਜੋਕ ਅਦਾਲਤ ਦਾ ਧੰਨਵਾਦ ਕਰਨ ਚਾਹੀਦਾ ਹੈ। ਤੇ ਇੱਥੇ ਆਪਣੇ 바ਵਾ ਸਾਹਿਬ ਅੰਬੇਦਕਰ ਸਾਹਿਬ ਦੇ ਕਾਨੂੰਨ ਦਾ ਧੰਨਵਾਦ ਕਰਦਾ ਜਿੰਨਾਂ ਦੀ ਬਦੌਲਤ ਗਰੀਬਾਂ, ਮਜ਼ਦੂਮਾਂ ਤੇ ਬੇਸਾਰੇ ਲੋਕਾਂ ਨੂੰ ਮਿਲਾਇਆ ਉਹ ਇਨਸਾਫ਼ ਮਿਲਦਾ ਹੈ। ਸੋ ਇਸ ਕਰਕੇ ਮੈਂ ਤੇ 바ਵਾ ਸਾਹਿਬ ਅਮਰ ਰਹਿਣ ਤੇ 바ਵਾ ਸਾਹਿਬ ਦੀ ਜੈ ਕਹੂੰਗਾ। ਜਿੰਨਾਂ ਦੀ ਬਦੌਲਤ ਜਿਹੜਾ ਆ ਸਾਡੇ ਬਿਗਰੇ ਪਰਿਵਾਰਾਂ ਨੂੰ ਜਿਹੜਾ ਆ ਮਾਂਜੋਕ ਕੋਰਟ ਵੱਲੋਂ ਜਿਹੜਾ ਇਨਸਾਫ਼ ਦਿੱਤਾ ਗਿਆ। ਪਰਿਵਾਰ ਦੇ ਨਾਲ ਨਾਲ ਸਮਾਜ ਦੀ ਵੀ ਜਿੱਤ ਹੋਈ। ਬਿਲਕੁਲ ਜੀ ਇਹ ਤੇ ਭਾਈਚਾਰੇ ਦੀ ਜਿੱਤ ਹੈ ਕਿਉਂਕਿ ਐਸਸੀ ਐਕਟ ਸ਼ੈਡਿਊਲ ਕਾਸਟ ਐਕਟ ਦੇ ਵਿੱਚ ਸਜ਼ਾ ਹੋਣੀ ਇਹ ਸਾਰੇ ਸਾਰੇ ਸਮਾਜ ਮੇਰੇ ਦੀ ਜਿੱਤ ਹੈ ਡਿਵਰਸਿਟੀ ਭਾਈਚਾਰੇ ਦੀ ਜਿੱਤ ਹੈ ਇਸ ਤੇ ਅਸੀਂ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਅਸੀ ਪਰਿਵਾਰਾਂ ਦਾ ਜਿਨ੍ਹਾਂ ਨੇ ਹਮੇਸ਼ਾ ਸਾਡੇ ਤੇ ਵਿਸ਼ਵਾਸ ਕਰਕੇ ਜਿਹੜਾ ਇਹ ਲੜਾਈ ਦੀ ਸਾਨੂੰ ਉਦੇ ਲਾਇਆ ਬਾਬਾ ਜੀ ਉਹ ਜਿਵੇਂ ਵੇਖਿਆ ਜਾਵੇ ਤਾਂ ਐਸਸੀ ਪਰਿਵਾਰਾਂ ਨਾਲ ਬਹੁਤ ਤਕੇਸ਼ਾਈ ਹੋ ਰਹੀ ਆ ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ ਇਹ ਇਹ ਲਗਾਤਾਰ ਵੇਖੋ ਜੇਕਰ ਸਮੂਹ ਸਕਦਾ ਪਰ ਉਸ ਕਾਨੂੰਨ ਤੱਕ ਸਾਡੇ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਧਮਕਾ ਦਿੱਤਾ ਜਾਂਦਾ ਉਹਨਾਂ ਨੂੰ ਪੀਸ ਸੁਪਨ ਨਹੀਂ ਦਿੱਤਾ ਜਾਂਦਾ ਜਿਸ ਤਰ੍ਹਾਂ ਸਾਨੂੰ 13 ਸਾਲ ਜਿਹੜਾ ਹੈ ਉਹ ਸੰਘਰਸ਼ ਲੜ ਕੇ ਕਿੰਨਾ ਵੇਖੋ ਧਨਾੜ ਇੱਕ ਐਮਐਲਏ ਜਿਹੜਾ ਉਹ ਵਿਧਾਇਕ ਜਿਹੜਾ ਬਣ ਗਿਆ ਦੋਸ਼ੀ ਤੇ ਉਸ ਦੋਸ਼ੀ ਲੋ ਐਮਐਲਏ ਹੁੰਦਿਆ ਸਾਨੂੰ ਕਿੰਨਾ ਡਰਾਇਆ ਗਿਆ ਹੋਊਗਾ ਪਰ ਜਿਹੜੀ ਲੜਾਈ ਆ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਤੇ ਜਿਹੜੀ ਜਿੱਤ ਹੈ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਇਸ ਕਰਕੇ ਅੱਜ ਅਸੀਂ ਸੱਚ ਦੀ ਜਿੱਤ ਹੈ ਅਸੀਂ ਭੈਚਾਰੇ ਦੀ ਜਿਹੜੀ ਹੈ ਉਹ ਜਿੱਤ ਪਈਆ ਮੈਥਿਊ ਖੀਰ ਸਾਹਿਬ ਆਪਣੇ ਤੁਮਨ ਸਾਹਿਬ ਅਤੇ ਹਰਕੇਸ਼ ਕਸ਼ਕ ਜੀ ਅਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਖਤੇ ਜਵਾਨੀ ਕੀ ਜੈ ਜੀ ਨਹੀਂ ਦੇਤਾ